ਫਾਲਤੂ ਬਿਆਨ ਨਹੀਂ ਦਿੰਦਾ ਕਦੇ। ਮੈਨੂੰ ਮੇਰੇ ਸਤਿਗੁਰ ਤੇ ਭਰੋਸਾ ਹੈ, ਮੇਰੇ ਸਤਿਗੁਰ।
ਬੋਲੋ ਬੰਦੀ ਛੋੜ ਮਹਾਰਾਜ ਕੀ। ਇਹ ਉਹੀ ਗੱਲ ਹੋ ਗਈ। ਅੱਗੇ ਤਾਂ ਮੈਂ ਇਹ ਕਿਹਾ ਜ਼ਰੂਰ ਕਰਦਾ ਸੀ ਗਰੀਬਾਂ ਦੇ ਮਸੀਹਾ, ਲੇਕਿਨ ਅੱਜ
ਸੋ ਜਿੰਨੀ ਵੀ ਸੰਗਤ ਅੱਜ ਸਵੇਰ ਤੋਂ ਲੈ ਕੇ
ਸਾਧੂ ਆਏ ਨੇ, ਉਹਨਾਂ ਦਾ ਵੀ ਕੋਟਨ ਕੋਟਨ ਧੰਨਵਾਦ। ਇਹ ਜਿੰਨੀ ਜਿੰਨੀ ਜਿੱਤ ਹੋਈ ਹੈ, ਇਹ ਮਹਾਂਪੁਰਖਾਂ ਦੇ ਕਰਕੇ, ਉਹਨਾਂ ਦੇ ਆਸ਼ੀਰਵਾਦ ਕਰਕੇ ਹੋਈ ਹੈ, ਜੋ ਵੀ ਕਿਰਪਾ ਹੋਈ ਹੈ।
ਸਾਡੀ ਸੰਗਤ ਦੀ ਮਿਹਨਤ ਔਰ ਏਕਤਾ ਦੇ ਸਦਕਾ ਜੋ ਵੀ ਇਹਨਾਂ ਨੇ ਸੰਘਰਸ਼ ਕਰਿਆ, ਕੱਲ੍ਹ ਵੀ ਅੱਜ ਵੀ ਸਾਰੀ ਨੱਠ ਭੱਜ ਕੀਤੀ ਹੈ। ਮੈਂ ਤੁਹਾਨੂੰ ਸਾਰੀ ਸੰਗਤ ਨੂੰ ਵਧਾਈ ਦਿੰਦਾ। ਜਿਸ ਕੰਮ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਸੀਗੇ, ਉਹ ਸਾਡਾ ਜਿਹੜਾ ਕੰਮ ਹੈ ਸਿਰੇ ਚੜ੍ਹ ਗਿਆ, ਹੋ ਗਿਆ। ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਵਧਾਈ ਦਿੰਦਾ। ਔਰ ਇੱਕ ਕੰਮ ਕਰਨਾ ਹੈ, ਜਦ ਤੱਕ ਉਹ ਸਾਡੇ ਕੋਲ ਕਾਗਜ਼ ਆਉਂਦਾ ਤੇ ਤੁਸੀਂ ਸਾਰਿਆਂ ਨੇ ਆਰਾਮ ਦੇ ਨਾਲ, ਹੁੱਲੜਬਾਜ਼ੀ ਨਹੀਂ ਕਰਨੀ, ਬੜੇ ਪਿਆਰ ਦੇ ਨਾਲ ਭਾਵੇਂ ਗੱਡੀਆਂ ਦੇ ਵਿੱਚ ਆਰਤੀ ਕਰਦੇ ਜਾਇਓ ਆਪਣੇ ਆਪਣੇ ਘਰ ਨੂੰ। ਔਰ ਸਵੇਰ ਨੂੰ
ਜਦੋਂ ਕੰਮ ਹੋ ਗਿਆ, ਰਾਹ ਰੋਕੋ।
ਕੰਮ ਹੋ ਗਿਆ, ਰਸਤਾ ਖੋਲ੍ਹ।
ਜਦੋਂ ਕੰਮ ਹੋ ਗਿਆ, ਰਸਤਾ ਖੋਲਾਂਗੇ, ਕਿਸੇ ਨੂੰ ਪਰੇਸ਼ਾਨ
ਨਹੀਂ, ਨਹੀਂ।
ਬੜੇ ਬੜੇ ਦੇਰ ਦੇ ਖੜੇ, ਕਿਸੇ ਨੇ ਕਿਤੇ ਜਾਣਾ।
ਜੋ ਮਹਾਰਾਜ ਜੀ ਨੇ ਕਿਹਾ, ਸਵਾਮੀ ਜੀ ਉਹਨਾਂ ਨੇ, ਸਾਰੇ ਸੰਤ ਆਦਰਨੀय ਹੈ। ਮੇਰੇ ਕੋਲ ਤਾਂ ਬਈ ਮੈਂ ਤਾਂ ਇਹਨਾਂ ਦੇ ਬਹੁਤ ਬਹੁਤ ਆਭਾਰੀ ਹਾਂ। ਧੰਨਵਾਦ ਕਰਨ ਵਾਸਤੇ ਵੀ ਕੋਈ ਸ਼ਬਦ ਨਹੀਂ ਹੈ ਕਿ ਜਿਨ੍ਹਾਂ ਨੇ ਇੰਨੀ ਧੁੱਪ ਦੇ ਵਿੱਚ ਐਡਾ ਸੰਘਰਸ਼ ਲੜਿਆ ਆਪਣੇ ਗੁਰੂ ਮਹਾਰਾਜ ਦੀ ਖਾਤਰ। ਮੈਂ ਤਾਂ ਮਹਾਰਾਜ ਜੀ ਮੂਹਰੇ ਬੇਨਤੀ ਕਰੂੰਗਾ ਇਹੀ ਕਿ ਮਹਾਰਾਜ ਜੀ ਆਪਣੇ ਸੰਤਾਂ ਨੂੰ, ਜਿਹੜੇ ਹੰਸ ਨੇ ਇਹ, ਇਹਨਾਂ ਨੂੰ ਹੋਰ ਤਰੱਕੀਆਂ, ਐਡੀ ਗੁੱਡੀ ਚੜ੍ਹਾ ਇਹਨਾਂ ਦੀ ਕਿ ਜਿਹੜੇ ਲੰਮੀਆਂ ਲੱਤਾਂ ਵਾਲੇ ਉਹ ਵੀ ਆ ਕੇ ਝੁਕਣ ਇਹਨਾਂ ਦੇ ਕੋਲ। ਸੋ ਇਸ ਕਰਕੇ ਸੋ ਇਸ ਕਰਕੇ ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ, ਤਹਿ ਤਹਿ ਦਿਲੋਂ ਧੰਨਵਾਦ ਕਰਦਾ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।
ਸਾਰੀ ਸੰਗਤ ਨੂੰ ਬੇਨਤੀ ਹੈ, ਦੇਖੋ, ਸਤਿਗੁਰਾਂ ਨੇ ਜੋ ਅਸੀਂ ਚਾਹੁੰਦੇ ਸੀ ਉਹ ਕਰਤਾ, ਠੀਕ ਹੈ ਨਾ? ਹੁਣ ਇੱਕ ਗੱਲ ਧਿਆਨ 'ਚ ਰੱਖਿਓ, ਅਸੀਂ ਮਹਾਰਾਜ ਦੀ ਇੱਜ਼ਤ ਨੂੰ ਬਰਕਰਾਰ ਰੱਖਣਾ, ਹੁੱਲੜਬਾਜ਼ੀ ਨਹੀਂ ਕਰਨੀ। ਕਿਤੇ ਸਟੇਜ 'ਤੇ ਗਾਣੇ ਲਾ ਲਾ ਪਾਈ ਜਾਓ, ਗਲਤ ਹੈ। ਇਹ ਗੱਲ ਮੇਰੀ ਚੇਤੇ ਰੱਖਿਓ। ਪਹਿਲਾਂ ਵੀ ਇਹ ਕੰਮ ਵੀ ਸਾਡੀ ਗਲਤੀ ਨਾਲ ਵੀ ਹੋਇਆ, ਗੇਟ ਲੱਗ ਗਿਆ ਸੀ, ਅਸੀਂ ਬਿਨਾਂ ਮਤਲਬ ਤੋਂ ਗਾਣੇ ਪਾਏ, ਫੋਟੋ ਡਰਾਉਂਦੀ ਆ ਫਲਾਣਾ, ਇਹ ਗਲਤ ਹੈ। ਅਸੀਂ ਕਿਸੇ ਦੀ ਨਿੰਦਿਆ ਕਰਕੇ ਆਪਣੇ ਗੁਰੂ ਦੀ ਉਪਮਾ ਨਹੀਂ ਕਰਨੀ, ਅਸੀਂ ਆਪਣੇ ਗੁਰੂ ਦੀ ਉਪਮਾ ਕਰਨੀ ਹੈ। ਸਾਡਾ ਗੁਰੂ ਸੂਰਜ ਹੈ, ਉਹਦੇ ਸਾਹਮਣੇ ਕੋਈ ਦੀਵਾ ਨਹੀਂ ਕੰਮ ਕਰ ਸਕਦਾ। ਗੱਲ ਚੇਤੇ ਰੱਖਿਓ, ਇਹ ਗੱਲ ਚੇਤੇ ਰੱਖਿਓ। ਸਾਡੇ ਗੁਰੂ ਸੂਰਜ ਨੇ, ਤੁਹਾਨੂੰ ਸਭ ਨੂੰ ਪਤਾ ਹੈ। ਐ ਰੋਡ ਤੇ ਦੁਨੀਆ ਝੂਮਰ ਲਾਤੀ ਉਹਨਾਂ ਨੇ ਦੁਨੀਆ। ਆ ਮਹਿਲਾਂ ਮੁੱਲਾਂ ਨੇ ਤਾਂ ਇੱਥੇ ਹੀ ਰਹਿ ਜਾਣਾ ਸਾਰਿਆਂ ਨੇ, ਬਿਲਡਿੰਗਾਂ ਨੇ ਸਭ ਇੱਥੇ ਰਹਿ ਜਾਣਾ, ਉਹਨਾਂ ਦਾ ਨਾਂ ਸਦਾ ਹੀ ਰਹਿਣਾ। ਉਹ ਗੰਗਾ ਸੀ, ਗੰਗਾ 'ਚ ਜਿੰਨੇ ਮਰਜ਼ੀ ਨਾਲੇ ਪੈ ਜਾਣ, ਉਹ ਗੰਗਾ ਨੇ ਪਵਿੱਤਰ ਰਹਿਣਾ। ਕਦੇ ਗੰਗਾ ਗੰਦੀ ਹੋਈ ਹੈ? ਪਰ ਇਹ ਗੱਲ ਮੇਰੀ ਚੇਤੇ ਰੱਖਿਓ, ਹੁੱਲੜਬਾਜ਼ੀ ਨਾ ਕਰਿਓ। ਅਸੀਂ ਗੰਗਾਨੰਦ ਮਹਾਰਾਜ ਦੇ ਅਨੁਯਾਈ ਆਂ। ਮਹਾਰਾਜ ਨਾਲ ਕਿਤੇ ਵੀ ਧੱਕਾ ਹੋਇਆ, ਮਹਾਰਾਜ ਨੇ ਕਦੇ ਚਿਤਾਰਿਆ ਵੀ ਨਹੀਂ, ਆਪਦੀ ਭਗਤੀ ਲਾਈਨ ਚੱਲਦੇ ਰਹੇ। ਅਸੀਂ ਗੁਰੂਆਂ ਦੇ ਸੇਵਕ ਆਂ, ਬੰਦਗੀ ਕਰਦੇ ਰਹਿਣਾ। ਜੇ ਅਸੀਂ ਬੰਦਗੀ ਕਰਾਂਗੇ, ਸਾਡੇ ਗੁਰੂ ਸਾਨੂੰ ਹੋਰ ਉੱਚਾ ਚੱਕਣਗੇ।
ਧੰਨ ਧੰਨ ਸਤਿਗੁਰੂ ਰਤਿਆ ਮਹਾਰਾਜ ਕੀ
ਜੈ। ਪਰਮੇਸ਼ਰ ਦੀ ਰਜ਼ਾ ਕੀ ਹੁੰਦੀ ਹੈ? ਇੱਕ ਰਾਜਾ ਸੀ ਰਾਜਾ,
ਨਵੀਂ ਅਪਡੇਟ ਦਿੱਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਉਹ ਆਪਣੇ ਮੰਤਰੀ ਦੇ ਨਾਲ ਸ਼ਿਕਾਰ ਖੇਡਣ ਚੱਲਿਆ।
ਜਾ ਰਿਹਾ ਹੈ ਕਿ ਬਿਲਕੁਲ
ਤਿਆਰੀ ਕਰਨੀ ਚੱਲੀ ਹੈ ਵੀ ਕਹਿੰਦੇ ਚੱਲੋ।
ਆਰਾਮ ਦੇ ਨਾਲ ਧਰਨਾ
ਕਿਰਪਾਨ ਕਿੱਕ ਕਰਨ ਲੱਗਿਆ, ਉਹਦੀ ਉਂਗਲੀ ਵੱਢੀ ਗਈ।
ਪ੍ਰਸ਼ਾਸਨ ਵੱਲੋਂ ਮੰਗਾਂ ਸਾਰੀਆਂ
ਵੱਢੀ ਗਈ ਨਾ ਉਂਗਲੀ, ਉਂਗਲੀ ਵੱਢੀ ਗਈ। ਮੰਤਰੀ ਸੀ ਰੱਬ ਦਾ ਭਗਤ, ਉਹ ਕਹਿੰਦਾ ਵੀ ਜੋ ਹੋਇਆ ਬਹੁਤ ਵਧੀਆ ਹੋਇਆ ਰਾਜਨ, ਇਹ ਪਰਮੇਸ਼ਰ ਦੀ ਰਜ਼ਾ ਹੈ। ਰਾਜੇ ਨੂੰ ਗੁੱਸਾ ਆਇਆ।